ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਛੋਟਾ ਵੀਰ ਸੀਨੀਅਰ ਪੱਤਰਕਾਰ ਹੀਰਾ ਸਿੰਘ ਤਲਵੰਡੀ। ਇਸ ਵੇਲੇ ਮੌਜੂਦ ਹਾਂ ਜੀ ਆਪਾਂ ਰਮਦਾਸ ਲਾਗੇ ਪਿੰਡ ਪੰਡੋਰੀ, ਔਰ ਜਿਸ ਪਰਸਨੈਲਿਟੀ ਨੂੰ ਤੁਸੀਂ ਐਸ ਔਨ ਕੈਮਰਾ ਦੇਖ ਰਹੇ ਹੋ, ਇਹਨਾਂ ਨੂੰ ਕਿਸੇ ਵੀ ਤਾਰਫ ਦੀ ਲੋੜ ਨਹੀਂ, ਔਰ ਇਹਨਾਂ ਨੂੰ ਇਹਨਾਂ ਦੇ ਨਾਂ ਤੋਂ ਘੱਟ ਜਾਣਿਆ ਜਾਂਦਾ, ਇਹਨਾਂ ਦੇ ਕੰਮਾਂ ਤੋਂ ਬਾਅਦ ਇਹਨਾਂ ਨੂੰ ਵੱਧ ਜਾਣਿਆ ਜਾਂਦਾ। ਸੌਖੇ ਜਿਹੇ ਛੋਟੇ ਜਿਹੇ ਲਫ਼ਜ਼ਾਂ 'ਚ ਜੇ ਮੈਂ ਗੱਲ ਕਵਾਂ ਤਾਂ ਆਪਾਂ ਕਹਿ ਸਕਦੇ ਕਿ ਜੀ ਅਜਨਾਲਾ ਬੈਲਟ ਤੋਂ ਵਿੱਚ- ਅਜਨਾਲਾ, ਰਮਦਾਸ ਜੋ ਵੀ ਬਾਰਡਰ ਦੀ ਬੈਲਟ ਆ, ਉਹਦੇ ਬਾਬਾ ਬੋਹੜ ਨੇ, ਰੀੜ੍ਹ ਦੀ ਹੱਡੀ ਨੇ, ਬੈਕਬੋਨ ਨੇ। ਔਰ ਸਭ ਤੋਂ ਪਹਿਲਾਂ ਤਾਂ ਅ, ਸਿੰਧੀ ਸਾਹਿਬ, ਆਪ ਨੂੰ ਸਾਡੇ ਚੈਨਲ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਕਿ ਜੋ ਤੁਹਾਨੂੰ ਜ਼ਿੰਮੇਵਾਰੀ ਮਿਲੀ ਹੈ ਪੰਜਾਬ ਸੈਕਟਰੀ ਦੀ, ਉਹ ਤੁਸੀਂ ਤਨਦੇਹੀ ਨਾਲ ਨਿਭਾਓ। ਔਰ ਉਸ ਤੋਂ ਵੀ ਵੱਧ ਕਿ ਜੀ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ, ਉਹ ਵੀ ਸਾਨੂੰ ਇਹਨਾਂ ਦਿਨਾਂ ਦੇ ਵਿੱਚ। ਤੇ ਸਰ, ਅੱਜ ਹੁਣ ਤੁਸੀਂ field to field, door to door ਜਾਂ ਆਪਣਾ ਤੁਸੀਂ ਕਨਸਟੀਚੁਐਂਸੀ ਸਾਰੀ ਗਾਹੀ ਆ, ਚੰਗੀ ਤਰ੍ਹਾਂ ਕੀਤਾ ਹੈ ਕੰਮ, ਕੋਈ ਥੋੜ੍ਹਾ ਤਜਰਬਾ ਸਾਂਝਾ ਕਰੋ ਸਾਡੇ ਨਾਲ।
ਹੀਰਾ ਸਿੰਘ ਜੀ, ਤੁਸੀਂ ਸਾਡੇ ਕੋਲ ਆਏ ਹੋ, ਮੈਂ ਤੁਹਾਡਾ ਔਰ ਤੁਹਾਡੇ ਟੀਵੀ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਆਇਆਂ ਕਹਿੰਦਾ। ਅਹ ਵੇਖੋ, ਮੈਂ ਆਮ ਆਦਮੀ ਪਾਰਟੀ ਦੇ ਵਿੱਚ ਦੋ ਹਜ਼ਾਰ ਬਾਈ ਤੋਂ, ਸੱਤ ਫਰਵਰੀ ਦੋ ਹਜ਼ਾਰ ਬਾਈ ਤੋਂ ਆਮ ਆਦਮੀ ਪਾਰਟੀ, ਜਾਂ ਉਸ ਤੋਂ ਪਹਿਲਾਂ ਅਸੀਂ ਉੱਨੀ ਸੌ ਬਵੰਜਾ ਤੋਂ ਲੱਗ ਕੇ ਤੇ ਦੋ ਹਜ਼ਾਰ ਚੌਵੀ ਸੱਤ ਫਰਵਰੀ ਤੱਕ ਹੀ ਕਾਂਗਰਸ ਪਾਰਟੀ 'ਚ ਰਹੇ ਅਸੀਂ ਔਰ ਸਾਡੀ ਟੀਮ। ਜਦੋਂ ਇਲੈਕਸ਼ਨ ਸ਼ੁਰੂ ਹੋਈ ਹੁਣ ਪਾਰਲੀਮੈਂਟ ਦੀ, ਅਸੀਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਜਿਨ੍ਹਾਂ ਨੂੰ ਦੋ ਹਜ਼ਾਰ ਬਾਈ 'ਚ ਅਸੀਂ ਐਮਐਲਏ ਬਣਾਇਆ ਸੀ ਔਰ ਸਾਡੀ ਹਾਈ ਕਮਾਂਡ ਨੇ ਉਹਨਾਂ ਨੂੰ ਪੰਜਾਬ ਦੇ ਵਿੱਚ ਕੈਬਨਿਟ ਦਾ ਦਰਜਾ ਦੇ ਕੇ ਕੈਬਨਿਟ ਮਿਨਿਸਟਰ ਦਾ ਤੇ ਪੰਜਾਬ ਨੂੰ ਅ, ਚਲਾਉਣ ਦਾ ਜ਼ਿੰਮੇਵਾਰੀ ਦਿੱਤੀ। ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਅਸੀਂ ਬੜੇ ਕਰਮਾਂ ਭਾਗਾਂ ਵਾਲੇ ਹਾਂ, ਸਾਡੇ ਕੋਲ ਬੜਾ ਇੱਕ ਸੁਲਝਿਆ, ਸਿਆਣਾ, ਇੱਕ ਮਿਹਨਤੀ ਔਰ ਅਣਥੱਕ ਲੀਡਰ ਸਾਨੂੰ ਮਿਲਿਆ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਔਰ ਅਸੀਂ ਪਾਰਟੀ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਉਹਨਾਂ ਨੂੰ ਐਮਪੀ ਅੰਮ੍ਰਿਤਸਰ ਵਾਸਤੇ ਇਹ ਇਹ ਜ਼ਿੰਮੇਵਾਰੀ ਦਿੱਤੀ ਔਰ ਅਸੀਂ ਉਹਦੀ ਇਲੈਕਸ਼ਨ ਕੈਂਪੇਨਿੰਗ 'ਚ ਲਗਾਤਾਰ ਪਿਛਲਾ ਵੇਖੋ ਹੁਣ ਡੇਢ ਪੌਣੇ ਦੋ ਮਹੀਨੇ ਹੋ ਗਏ ਆ, ਅਸੀਂ ਲੱਗੇ ਹਾਂ ਜੀ ਦਿਨ ਰਾਤ। ਔਰ ਜੋ ਅ, ਹੀਰਾ ਸਿੰਘ ਜੀ, ਜੋ ਕੰਮ ਵਿਧਾਨ ਸਭਾ ਹਲਕਾ ਅਜਨਾਲਾ ਦੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਹੋਰਾਂ ਨੇ ਕੀਤੇ ਨੇ ਇਸ ਸਵਾ ਦੋ ਸਾਲ ਦੇ ਅਰਸੇ ਦੇ ਵਿੱਚ, ਉਹ ਇਹੋ ਜਿਹੇ ਕੰਮ ਨੇ ਜਿਹੜੇ ਪਿਛਲੇ ਲੰਬੇ ਸਮੇਂ ਸਾਡੀਆਂ ਕਾਂਗਰਸ ਔਰ ਅਕਾਲੀ ਸਰਕਾਰਾਂ, ਬੇਸ਼ੱਕ ਬੀਜੇਪੀ ਅਕਾਲੀ ਇਕੱਠੇ ਰਹੇ, ਕਾਂਗਰਸ ਰਹੀ, ਇਹਨਾਂ ਨੇ ਕਦੀ ਵੀ ਉਹ ਕੰਮ ਕੀਤੇ ਹੀ ਨਹੀਂ। ਉਹਨਾਂ ਕੰਮਾਂ ਨੂੰ ਇਸ ਤਰੀਕੇ ਨਾਲ ਕਰਨ ਦੀ ਕੋਸ਼ਿਸ਼, ਕੰਮ ਉਹੀ ਨੇ, ਕੰਮ ਉਹੀ ਨੇ, ਪਰ ਕੰਮ ਕਰਨ ਦਾ ਢੰਗ ਤਰੀਕਾ ਆਮ ਆਦਮੀ ਪਾਰਟੀ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਨੈਸ਼ਨਲ ਕਨਵੀਨਰ ਆਮ ਆਦਮੀ ਪਾਰਟੀ ਔਰ ਸ਼੍ਰੀ ਭਗਵੰਤ ਸਿੰਘ ਮਾਨ ਸਾਡੇ ਸੀਐਮ ਪੰਜਾਬ ਵਾਲੇ ਔਰ ਪੂਰੀ ਕੈਬਨਿਟ, ਐਡਾ ਸੋਹਣਾ ਤਰੀਕਾ ਕੰਮ ਕੰਮ ਦਾ ਔਰ ਕੰਮਾਂ ਦੀ ਮਿਆਦ ਆ, ਉਹ ਕੰਮ ਨੂੰ ਬੇਸ ਤੋਂ ਸ਼ੁਰੂ ਕਰਦੇ ਨੇ ਔਰ ਐਡਾ ਵਧੀਆ ਪਿੰਡਾਂ 'ਚ ਰਿਸਪੌਂਸ ਹੈ ਜੀ, ਲੋਕ ਇੰਨੇ ਸੰਤੁਸ਼ਟ ਨੇ। ਪਿੰਡਾਂ 'ਚ ਵੇਖੋ, ਸਭ ਤੋਂ ਵੱਡੀ ਸਮੱਸਿਆ ਹੁੰਦੀ ਹੈ ਛੱਪੜਾਂ ਦੀ ਕਿ ਪਾਣੀ ਕਿੱਥੇ ਜਾਵੇ, ਰੋਜ਼ ਪਿੰਡਾਂ 'ਚ ਲੜਾਈਆਂ ਹੁੰਦੀਆਂ ਨੇ। ਅਸਾਂ ਥਾਪਰ ਸਕੀਮ ਦੇ ਤਹਿਤ ਸਾਡਾ ਪਿੰਡਾਂ 'ਚ ਛੱਪੜ ਬਣਾਏ ਨੇ ਅਸਾਂ, ਜਿਹੜੇ ਬਹੁਤ ਜ਼ਬਰਦਸਤ ਨੇ। ਪੈਸੇ ਲੱਗਦੇ ਨੇ ਔਰ ਪੈਸੇ ਕਿਸੇ ਚੰਗੇ ਪਾਸੇ ਲੱਗਦੇ ਨੇ। ਉਹ ਪਾਣੀ ਪਿੰਡਾਂ ਦਾ ਉਸ ਪਾਣੀ ਜਾ ਰਿਹਾ, ਉਹ ਪਾਣੀ ਵਧੀਆ ਸਾਫ਼ ਹੋ ਕੇ ਅੱਗੋਂ ਵਰਤਣ ਵਾਸਤੇ ਵੀ ਆ। ਸੋ ਇਹ ਇਹ ਵੇਖੋ, ਪਿੰਡਾਂ 'ਚ ਅਸੀਂ ਇੰਨੇ ਕੰਮ ਕੀਤੇ ਆ, ਸੱਥਾਂ ਬਣਾਈਆਂ ਨੇ, ਫਿਰ ਬਿਜਲੀ ਦੇ ਛੇ ਸੌ ਯੂਨਿਟ ਆਪਣੇ ਬਗੈਰ ਕਿਸੇ ਵਿਤਕਰੇ ਤੋਂ, ਬਗੈਰ ਕਿਸੇ ਪਾਰਟੀ ਬਾਜੀ ਤੋਂ।
ਕਿ ਜਿਹਨੂੰ ਤੁਸੀਂ ਬੜਾ ਮਾਣ ਦਿੱਤਾ, ਜਿਹੜੇ ਜਿਹੜੇ ਕੈਂਡੀਡੇਟ ਨੂੰ, ਮੈਂ ਇਲਾਕਾ ਦੱਸ ਸਕਦਾ ਜਲੰਧਰ, ਠੀਕ ਹੈ ਜੀ, ਬੜਾ ਮਾਣ ਬਖਸ਼ਿਆ ਤੁਸੀਂ ਉਹਨਾਂ ਨੂੰ, ਠੀਕ ਹੈ, ਪੂਰਨ ਤੌਰ 'ਤੇ ਇੰਨੀ ਉਦੋਂ ਤੁਸੀਂ ਆਪਣਾ ਜੋ ਮਤਲਬ ਅੱਡੀਆਂ ਪੈਰਾਂ ਭਾਬਾਂ ਦਾ ਜ਼ੋਰ ਲੱਗ ਗਿਆ ਸੀ ਅਤੇ ਉਹਨੂੰ ਬੰਦੇ ਨੂੰ ਵੀ ਇੱਜ਼ਤ ਹਜਮ ਨਹੀਂ ਹੋਈ। ਮੌਜੂਦਾ ਐਮ ਐਲ ਏ ਸਾਡੇ ਸੱਜਣ ਵੀ ਨੇ, ਨੂਨ ਵੀ ਨੇ, ਉਹ ਵੀ ਪਤਾ ਨਹੀਂ ਕਿਹੜੀਆਂ ਹੁਣ ਸੁਪਨਾ ਆ ਗਿਆ ਰਾਤ ਨੂੰ ਸਵੇਰੇ ਉੱਠ ਕੇ ਪਰਾਂ ਨੂੰ ਭੱਜ ਗਏ। ਅਤੇ ਅੱਜ ਫਿਰ ਸਰ ਜਦੋਂ ਕੱਲ੍ਹ ਤੁਸੀਂ ਸਹੁੰ ਚੁੱਕਦੇ ਹੋ, ਤੁਹਾਡੀ ਪਾਰਟੀ ਇੰਡੀਆ ਗਠਬੰਧਨ ਦੀ ਸਰਕਾਰ ਬਣਦੀ ਆ, ਫਿਰ ਜੇ ਉਹ ਤੁਹਾਨੂੰ ਰਾਬਤਾ ਕਰਦੇ ਆ ਅਤੇ ਜਾਂ ਫਿਰ ਸੋਚਣਗੇ ਤਾਂ ਸਹੀ ਕਿ ਸਰ ਗਲਤੀ ਹੋ ਗਈ, ਉਦੋਂ ਕੀ ਹੋਊ ਸਰ?
ਉਹਦੇ ਵਾਸਤੇ ਹੀਰਾ ਸਿੰਘ ਜੀ, ਮੈਂ ਤੁਹਾਨੂੰ ਜਵਾਬ ਨਹੀਂ ਦੇ ਸਕਦਾ ਕਿਉਂਕਿ ਇਹਦੇ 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 ਸਾਡੀ ਹਾਈ ਕਮਾਂਡ ਆਮ ਆਦਮੀ ਪਾਰਟੀ ਹੈ।
ਨਹੀਂ, ਮੈਂ ਤੁਹਾਡੇ ਧਿਆਨ 'ਚ ਲਿਆਂਦੀ ਗੱਲ। ਨਹੀਂ ਜੀ, ਧਿਆਨ ਲਿਆਂਦੀ ਤੁਹਾਡੇ ਗੱਲ।
ਪਰ ਕਿਉਂਕਿ ਮੈਂ ਜਿੱਥੇ ਪਾਰਟੀ 'ਚ ਇੱਕ ਜ਼ਿੰਮੇਵਾਰੀ ਵਾਲੇ ਅਹੁਦੇ 'ਤੇ ਵੀ ਹਾਂ, ਪਰ ਨਾਲ ਦੀ ਨਾਲ ਮੈਂ ਕਿ ਇਸ ਇਸ ਸਮਾਜ ਦਾ, ਇਸ ਸੂਬੇ ਦਾ, ਇਸ ਦੇਸ਼ ਦਾ ਨਾਗਰਿਕ ਸ਼ਹਿਰੀ ਵੀ ਹਾਂ।
ਹਾਂਜੀ,
ਹਾਂ, ਜਿਹੜੇ ਜਿਹੜੇ ਇਨਸਾਨ ਜਿਨ੍ਹਾਂ ਨੂੰ ਪਾਰਟੀਆਂ ਚੰਗਾ ਨੇਤਾ ਸਮਝ ਕੇ ਅੱਗੇ ਲਾਉਂਦੀਆਂ ਨੇ, ਕਈ ਵਾਰੀ ਕਦੀ ਕਦੀ ਧੋਖੇ ਵੀ ਹੋ ਜਾਂਦੇ ਨੇ, ਤੁਸੀਂ ਕਦੀ ਅੰਡਰ ਐਸਟੀਮੇਟ ਵੀ ਕਰ ਜਾਂਦੇ ਹੋ। ਇੱਦਾਂ ਦਾ ਜੇ ਸਾਡੇ ਰਿੰਕੂ ਜੀ ਦੇ ਨਾਲ ਹੋਇਆ ਆ, ਜਿਨ੍ਹਾਂ ਨੂੰ ਆਹ ਕਾਂਗਰਸ ਚੋਂ ਲਿਆਂਦਾ ਅਤੇ ਪਾਰਟੀ ਨੇ ਉਹਨਾਂ ਨੂੰ ਜਿਹੜੀ ਸਾਡੀ ਜਿਮਨੀ ਚੋਣ ਲੋਕ ਸਭਾ ਦੀ ਸਰ ਸੰਤੋਖ ਸਿੰਘ, ਚੌਧਰੀ ਸੰਤੋਖ ਸਿੰਘ ਦੇ ਜਾਣ ਮਗਰੋਂ ਜਲੰਧਰ ਦੀ ਹੋਈ ਸੀ ਕੁਛ ਮਹੀਨੇ ਪਹਿਲਾਂ ਮਈ ਦੇ ਵਿੱਚ, ਅਪ੍ਰੈਲ ਦੇ ਅਖੀਰ 'ਚ ਦੋ ਹਜ਼ਾਰ ਤੇਈ 'ਚ, ਉਦੋਂ ਉਹਨੂੰ ਪਾਰਟੀ ਨੇ ਮਾਣ ਸਨਮਾਨ ਦੇ ਕੇ ਤੇ ਜੇ ਉਹਨੂੰ ਨੀਅਰ ਅਬਾਊਟ ਸਿਕਸਟੀ ਥਾਊਸੈਂਡ ਵੋਟਸ ਦੇ ਨਾਲ ਜਿਤਾਇਆ ਸੀ ਸਰ ਭਗਵੰਤ ਸਿੰਘ ਮਾਨ ਜੀ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ।
ਜੀ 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 ਬਿਲਕੁਲ ਬਿਲਕੁਲ।
ਤੇ ਉਹ ਉਹ ਬੰਦਾ ਇਹਦਾ ਮਤਲਬ ਉਹਨੂੰ ਪਾਰਟੀ ਦੇ ਨਾਲੋਂ ਉਹ ਲਾਲਚ ਪਿਆਰਾ ਸੀ।
ਜੀ।
ਬੀਜੇਪੀ ਜੋ ਗਿਆ ਤਾਂ ਕਿਸੇ ਲਾਲਚ ਨੂੰ ਗਿਆ, ਜਾਂ ਉਹਦੇ ਮਨ 'ਚ ਵੀ ਸੀ ਵੀ ਸ਼ਾਇਦ ਈਵੀਐਮ ਹੈਕਿੰਗ ਹੋ ਗਿਆ, ਮੇਰੀ ਵਾਰੀ ਫਿਰ ਆ ਜੂ, ਜਦੋਂ ਕਿ ਪਾਰਟੀ ਨੇ ਉਹਨੂੰ ਜਲੰਧਰ ਤੋਂ ਲੋਕ ਸਭਾ ਉਮੀਦਵਾਰ ਐਲਾਨ ਦਿੱਤਾ ਸੀ ਪਹਿਲੀ ਸੂਚੀ ਦੇ ਵਿੱਚ।
ਹਾਂਜੀ, ਐਲਾਨ ਤਾਂ ਜੀ ਜੀ।
ਇੱਦਾਂ ਹੀ ਰਮਨੀਤ ਬਿੱਟੂ ਨੇ ਕੀਤਾ, ਕਾਂਗਰਸ ਵਾਲਿਆਂ ਨੇ। ਸੋ ਇਸ ਕਰਕੇ ਇਹ ਇਹ ਲੀਡਰ ਨਕਾਰੇ ਜਾ ਚੁੱਕੇ ਆ। ਰਿੰਕੂ ਜੀ ਦੁਬਾਰਾ ਕਦੀ ਵੀ ਪਾਵਰ 'ਚ ਨਹੀਂ ਆਉਣੇ। ਉਹਨਾਂ ਨੂੰ ਕਦੀ ਕਿਸੇ ਨੇ ਉੱਥੇ ਆਪਣੀ ਵਾਰਡ ਦਾ ਐਮ ਸੀ ਨਹੀਂ ਗਾ ਬਣਨ ਦੇਣਾ, ਕਿਉਂਕਿ ਆਪਣਾ ਭਰੋਸਾ ਗਵਾ ਕੇ ਲੋਕਾਂ 'ਚ, ਲੋਕਾਂ ਨੇ ਵੋਟਾਂ ਪਾ ਕੇ ਤੇ ਉਹਨਾਂ ਨੂੰ ਤਾਕਤ ਦਿੱਤੀ, ਪਾਰਟੀ ਨੇ ਮਾਣ ਸਨਮਾਨ ਦਿੱਤਾ, ਉਸ ਰੁਤਬੇ ਦੇ ਵਿੱਚ ਆਇਆ ਔਰ ਪਾਰਟੀ ਮਾਣ ਮਹਿਸੂਸ ਕਰਦੀ ਸਾਡਾ ਲੋਕ ਸਭਾ 'ਚ ਇੱਕ ਐਮਪੀ ਬਣ ਗਿਆ। ਰਾਜ ਸਭਾ 'ਚ ਭਾਵੇਂ ਹੈਗੇ ਸੀ ਪਰ ਉਹ ਚੁਣੇ ਹੋਏ ਸੀ, ਇਹ ਚੁਣ ਕੇ ਭੇਜਿਆ ਅਸਾਂ ਪਾਰਟੀ ਵੱਲੋਂ, ਲੋਕਾਂ ਨੇ ਵੋਟਾਂ ਪਾ ਕੇ ਭੇਜਿਆ ਵੀ ਅਗਲੀ ਇਲੈਕਸ਼ਨ ਤੱਕ ਅਸੀਂ ਆਪਣੇ ਜਲੰਧਰ ਦੇ ਔਰ ਇੱਕ ਐਮਪੀ ਤੌਰ 'ਤੇ ਜੋ ਮੁੱਦੇ ਲੈ ਕੇ ਜਾਊਗਾ, ਤੇ ਉਹ ਬੰਦਾ ਮੁੱਦੇ ਤੇ ਕੀ ਚੁੱਕਣਾ ਸੀ, ਉਹਦੇ ਮੁੜ ਕੇ ਬੀਜੇਪੀ ਨਾਲ ਗੰਢ ਕਰ ਲਾ ਕੇ ਆਊਗਾ।
ਉਹਨੇ ਆਪਣੇ ਉਸ ਸਟੇਟਸ ਨੂੰ ਵਰਤਿਆ ਬੀਜੇਪੀ ਜਾਣ 'ਚ, ਤੇ ਹੁਣ ਲੋਕਾਂ ਨੇ ਵੇਖਿਓ ਉਹਨੂੰ ਕਿਵੇਂ ਵਰਤਣਾ ਹੈ ਤੁਹਾਡੇ ਸਾਹਮਣੇ।
ਚਲੋ ਸਰ, ਮੈਂ ਇਸ ਕਿਸੇ ਉਹ ਲੀਡਰ ਨਹੀਂ, ਗੱਲ ਤੁਸੀਂ ਬਿੱਟੂ ਦੀ ਕੀਤੀ, ਗੱਲ ਬਿੱਟੂ ਦੀ ਮੈਂ ਜ਼ਰੂਰ ਕਰਾਂਗਾ ਕਿ ਬਿੱਟੂ ਹੁਣਾਂ ਦੀ ਜੀ ਕੁਝ ਇੱਕ ਵੀਡੀਓ ਵੀਡੀਓ ਚੱਲਦੀ ਹੁੰਦੀ ਸੀਗੀ, ਠੀਕ ਹੈ ਜੀ, ਇੱਕ ਬੀਜੇਪੀ ਦੇ ਸੀਨੀਅਰ ਆਗੂ ਦੇ ਨਾਲ, ਤੇ ਉਦੋਂ ਕੁਝ ਬਹਿਣ ਦੀ ਗੱਲ ਹੋਈ ਹੋਈ ਕਵਰੇਜ ਕਰਦੇ ਸੀਗੇ ਪੱਤਰਕਾਰ, ਤਾਂ ਬਿੱਟੂ ਭਾਜੀ ਤੇ ਇੰਨੇ ਹਾਈਪਰ ਹੋ ਗਏ, ਮੈਂ ਇਹਨਾਂ ਨਾਲ ਬਵਾਂਗਾ, ਇਹਨਾਂ ਨਾਲ ਤਾਂ ਮੇਰੀ ਜੁੱਤੀ ਨਹੀਂ ਪੈਂਦੀ। ਤੇ ਅੱਜ ਉਹ ਬੰਦਾ ਜਦੋਂ ਬੀਜੇਪੀ 'ਚ ਚਲ ਗਿਆ, ਤੇ ਜਿਹੜਾ ਬੰਦੇ ਨੂੰ ਇਹ ਕਹਿੰਦੇ ਸੀ ਨਾ ਮੈਂ ਤੁਹਾਨੂੰ ਦੁੱਕੀ ਦਾ ਨਹੀਂ ਸਮਝਦਾ, ਉਹਨੇ ਅੱਜ ਦਾ ਦੀਵਾਨੀ ਮੁੱਲ ਨਹੀਂ ਪਾਇਆ ਕਿ ਤਾਂ ਮੈਨੂੰ ਕੀ ਲੋੜ ਪਈ ਇਹਨੂੰ ਮਿਲਣ ਦੀ, ਆ ਗਿਆ ਤੇ ਆ ਗਿਆ, ਮੈਂ ਕੀ ਕਰਾਂ। ਮਤਲਬ ਇਹ ਨਹੀਂ ਇੱਥੋਂ ਤੱਕ ਗਿਰ- ਮਤਲਬ ਸੋਚ ਜਿਹੜੀ ਆ ਗਿਰਾਵਟ ਤੱਕ ਪਹੁੰਚ ਚੁੱਕੀ ਆ, ਜੋ ਤੁਸੀਂ ਕਿਹਾ ਉਹ ਸਹੀ ਗੱਲ।
ਇਹਦੀ ਵੇਖੋ, ਬਿੱਟੂ ਦੀ ਬੈਕਗ੍ਰਾਉਂਡ ਸਾਹਿਬ ਬੇਅੰਤ ਸਿੰਘ ਦੇ ਪੋਤਰੇ ਨੇ, ਠੀਕ ਹੈ ਜੀ। ਉਹ ਚੀਜ਼ ਦੀ ਕਾਂਗਰਸ 'ਚ ਸਾਹਿਬ ਬੇਅੰਤ ਸਿੰਘ ਦੀ ਸ਼ਹਾਦਤ ਤੇ ਬਿੱਟੂ ਦਾ ਪਰਿਵਾਰ ਕਰਕੇ ਲੋਕਾਂ ਦੀ ਹਮਦਰਦੀ ਤੇ ਸਿੰਪਥੀ ਤੇ ਉਹਨਾਂ ਦੇ ਨਾਲ ਉਹਨਾਂ ਦੀ ਕੁਰਬਾਨੀ ਦਾ ਜਜ਼ਬੇ ਕਰਕੇ ਲੋਕਾਂ ਨੇ ਵੋਟਾਂ ਪਾ ਕੇ ਬਿੱਟੂ ਨੂੰ ਉੱਥੋਂ ਲੁਧਿਆਣੇ ਤੋਂ ਬਣਾਇਆ ਐਮਪੀ। ਐਤਕੀ ਬਿੱਟੂ ਜੀ ਨੇ ਬੜਾ ਕੁਛ ਕੀਤਾ। ਜਦੋਂ ਕਿਸਾਨ ਅੰਦੋਲਨ ਹੋਇਆ, ਇਹ ਉਦੋਂ ਉੱਥੇ ਜੰਤਰ ਮੰਤਰ ਤੇ ਬੈਠੇ ਰਹੇ ਕਿਸਾਨਾਂ ਦੇ ਹੱਕ 'ਚ, ਔਰ ਹੁਣ ਵੇਖੋ, ਇਹ ਉਦੋਂ ਬੀਜੇਪੀ ਦੇ ਸਖਤ ਵਿਰੋਧੀ ਸਨ
ਜੀ।
ਔਰ ਹੁਣ ਇਹ ਕਿਸਾਨਾਂ ਦੇ ਹੱਕ ਸੀ, ਅੱਜ ਕਿਸਾਨਾਂ ਦੇ ਵਿੱਚ ਨਹੀਂ ਜਾ ਸਕਦੇ।
ਜੀ।
ਇਹਦਾ ਮਤਲਬ ਲੋਕੀ ਪਛਾਣਦੇ ਆ ਲੀਡਰ ਦੀ ਮਨਸਾ ਕਿ ਲੀਡਰ ਕੀ ਕਰ ਰਿਹਾ।
ਠੀਕ ਹੈ, ਠੀਕ।
ਇਹਦੀ ਇਹਦੀ ਕਿਸੇ ਨਾਲ ਹਮਦਰਦੀ ਕੋਈ ਨਹੀਂ, ਇਹਦੀ ਸਮੇਂ ਨਾਲ ਹਮਦਰਦੀ ਹੈ ਕਿ ਮੈਂ ਇਹਨੂੰ ਅਚੀਵ ਕਿਵੇਂ ਕਰ ਸਕਦਾ।
ਜਿੱਧਰ ਪਾਵਰ ਉਧਰ ਅਸੀਂ।
ਬਸ ਇਹ ਇਹ ਹੈਗੇ ਨੇ। ਮੈਂ ਇੱਕ ਇੱਕ ਕਹਾਵਤ ਆ, ਮੈਂ ਬੋਲ ਨਹੀਂ ਸਕਦਾ ਕੋਈ ਕਹਾਵਤ ਬਹੁਤੀ ਰਿਸਪੈਕਟਿਵ ਨਹੀਂ ਗੀ, ਉਹ ਉਹਦੇ ਨਾਲ ਹੋ ਸਕਦਾ ਮੇਰੀ ਕੀਤੀ ਗੱਲ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਵੇ, ਮੈਂ ਮੈਂ ਉਹ ਗੱਲ ਨਹੀਂ ਕਰਾਂਗਾ।
ਨਹੀਂ, ਜੋ ਤੁਹਾਡੀ ਇਮੇਜ ਵੀ ਬਹੁਤ ਵਧੀਆ ਹੈ ਨਾ ਸਰ ਤੁਸੀਂ। ਹਾਂਜੀ
ਪਰ ਲੋਕਾਂ ਨੇ ਪਛਾਣ ਲਿਆ ਕਿ ਰਵਨੀਤ ਬਿੱਟੂ ਆਪਣੇ ਦਾਦੇ ਦੀ ਕੀਤੀ ਕੁਰਬਾਨੀ ਨੂੰ ਵੀ ਭੁੱਲ ਗਿਆ,
ਹਾਂਜੀ।
ਉਹਨੂੰ ਵੀ ਭੁੱਲ ਕੇ ਅੱਜ ਉਹ ਬੀਜੇਪੀ ਕੋਲ ਚਲਾ ਗਿਆ। ਤੇ ਜਦੋਂ ਕਿ ਬੀਜੇਪੀ ਪੰਜਾਬ ਦੇ ਹੱਕਾਂ ਦੇ ਉਲਟ ਆ, ਪੰਜਾਬ ਦੇ ਲੋਕਾਂ ਦੇ ਉਲਟ ਆ, ਪੂਰੇ ਹਿੰਦੁਸਤਾਨ ਦੇ ਉਲਟ ਆ,
ਤੁਸੀਂ ਰੌਲਾ ਪਾ ਪਾਉਂਦੇ ਸੀ ਇਹ ਪੰਜਾਬ ਮਾਰੂ ਪਾਰਟੀ ਹੈ।
ਪੰਜਾਬ ਮਾਰੂ ਪਾਰਟੀ ਹੈ, ਤੇ ਅੱਜ ਤੁਸੀਂ ਉਹਦੇ ਉਮੀਦਵਾਰ ਬਣ ਗਏ ਹੋ ਤੇ ਲੋਕ ਤੁਹਾਨੂੰ ਆਪਣੇ ਅੱਗੇ ਹੀ ਨਹੀਂ ਜਾਣ ਦੇਣ ਡਏ। ਦੱਸੋ ਤੁਸੀਂ ਕੀ ਸੋਚ ਕੇ ਗਏ ਹੋ? ਸੋ ਇਹਦੇ 'ਚ ਕਿਤੇ ਨਾ ਕਿਤੇ ਲਾਲਚ ਆ। ਉਹ ਲਾਲਚ ਕੀ ਆ, ਉਹ ਤੁਹਾਡੇ ਸਾਹਮਣੇ ਆ ਹੀ ਜਾਣਾ, ਤੁਸੀਂ ਚਾਰ ਜੂਨ ਲੰਘ ਲੈਂਦੇ ਹੋ।
ਧੰਨਵਾਦ ਜੀ, ਬਹੁਤ ਮਿਹਰਬਾਨੀ ਸਰ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਸਾਨੂੰ ਕੀਮਤੀ ਸਮਾਂ ਦਿੱਤਾ ਆ, ਅਸੀਂ ਤਾਂ ਇਸ ਲਈ ਤੁਹਾਡੇ ਧੰਨਵਾਦੀ ਹਾਂ।
ਮੈਂ ਮੈਂ
ਅਤੇ ਕਦੀ ਵੀ ਸਰ ਕੋਈ ਸੱਚੀ ਜਾਂ ਨਿਰਪੱਖ ਗੱਲ ਕਰਨੀ ਆ, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਔਰ ਦੁਬਾਰਾ ਤੁਹਾਨੂੰ ਜਿਹੜਾ ਤੁਹਾਡਾ ਅਹੁਦਾ ਮਿਲਿਆ, ਜ਼ਿੰਮੇਵਾਰੀ ਮਿਲੀ ਆ ਪਾਰਟੀ ਦੇ ਵੱਲੋਂ, ਹੁਣੇ ਆਪਾਂ ਗੱਲ ਕੀਤੀ ਜੀ ਸਰਦਾਰ ਮਾਣਯੋਗ ਹਰਬੀਰ ਸਿੰਘ ਬਬਲੂ ਸਿੰਧੀ ਜੀ ਦੇ ਨਾਲ, ਬਹੁਤ ਹੀ ਮੈਂ ਧੰਨਵਾਦ ਕਰਦਾ ਇਹਨਾਂ ਨੂੰ ਆਪਣੇ ਚੈਨਲ ਵਤਨ ਦੀ ਮਿੱਟੀ ਵੱਲੋਂ ਕਿ ਬੜਾ ਸੋਹਣਾ ਸਾਨੂੰ ਸਮਾਂ ਦਿੱਤਾ ਔਰ ਬਹੁਤ ਵਧੀਆ ਗੱਲਾਂ ਦੱਸੀਆਂ, ਇਸ ਲਈ ਇਹਨਾਂ ਦੇ ਤਹਿ ਦਿਲ ਤੋਂ ਧੰਨਵਾਦੀ ਹਾਂ।
ਧੰਨਵਾਦ ਜੀ।
ਮੈਂ
ਜੀ ਆਪਾਂ ਹੁਣੇ ਗੱਲ ਕੀਤੀ ਜੀ ਸਾਡੇ ਬੜੇ ਹੀ ਮਾਣਯੋਗ ਸਤਿਕਾਰਯੋਗ ਅ, ਸਰਦਾਰ ਹਰਬੀਰ ਹਰਬੀਰ ਸਿੰਘ ਬਬਲੂ ਸਿੰਧੀ ਰਮਦਾਸ, ਪੰਜਾਬ ਸੈਕਟਰੀ ਆਮ ਆਦਮੀ ਪਾਰਟੀ ਤੋਂ। ਅੱਜ ਇਹਨਾਂ ਨੇ ਸਾਨੂੰ ਹਰ ਸਵਾਲ ਬੜੇ ਅ, ਡੂੰਘੇ ਤੌਰ ਤੇ ਕੀਤੇ ਗਏ ਔਰ ਡੂੰਘੇ ਤੌਰ ਤੇ ਜਵਾਬ ਦਿੱਤਾ ਗਿਆ, ਕਿਉਂਕਿ this person is totally eligible for this questions and the questions are very tough. ਤੇ ਸਰ ਨੇ ਕਿਹਾ ਕਿ ਹੁਣੇ ਜੀ ਇੱਕ ਇੰਜਨ ਚੱਲਦੀ ਸਰਕਾਰ ਚੱਲ ਰਹੀ ਹੈ, ਮੁੜ ਕੇ ਦੋ ਇੰਜਨ ਕਰ ਦੇਣੇ ਆਪਾਂ, ਤੇ ਕੁਝ ਵਿਕਾਸ ਦੀ ਦਰ ਜਿਹੜੀ ਵੀਹ ਦੀ ਆ, ਉਹ ਆਪਾਂ ਚਾਲੀ ਤੋਂ ਪੰਜਾਹ ਤੇ ਲੈ ਕੇ ਲੈ ਕੇ ਜਾਵਾਂਗੇ ਤੇ ਸੌ ਪਰਸੈਂਟ ਰਿਜ਼ਲਟ ਦਿਆਂਗੇ। ਤੇ ਜਿਹੜਾ ਹਜ਼ਾਰ ਰੁਪਈਏ ਦਾ ਸਵਾਲ ਕੀਤਾ ਜੀ, ਉਹ ਕਹਿੰਦੇ ਜੀ ਉਹਦੇ ਲਈ ਵੀ ਅਸੀਂ ਤਿਆਰ ਹਾਂ, ਪਰ ਜਿਹੜਾ ਲੋਕਾਂ ਦਾ ਝੂਠਾ ਪ੍ਰਚਾਰ ਕੀਤਾ ਜਾ ਰਿਹਾ ਪਾਰਟੀ ਪਿੱਛੇ, ਉਹਦੇ ਪਿੱਛੇ ਨਾ ਜਾਇਆ ਜਾਵੇ। ਤੇ ਮੈਂ ਗੱਲ ਕੀਤੀ ਜਦੋਂ ਕੁਝ ਮੁੱਦੇ ਰੱਖੇ ਸੀਗੇ ਅਸੀਂ ਆਪਣੇ ਵੱਲੋਂ, ਤੇ ਇਹਨਾਂ ਨੇ ਕਿਹਾ ਜੀ ਕਿ ਥੋੜ੍ਹਾ ਜਿਹਾ ਸਮਾਂ ਦੇ ਦਿਓ, ਸੈਂਟਰ ਪਹੁੰਚਾ ਦਿਓ, ਇੱਕ ਇੰਜਨ ਹੋਰ ਲਵਾ ਦਿਓ, ਜੋ ਕਹੋਗੇ ਕਰ ਦਾਂਗੇ। ਜੇ ਇਹ ਨਹੀਂ ਕਰਨਗੇ ਤੇ ਇਹੋ ਹੀ ਕੈਮਰਾ ਹੋਊਗਾ, ਇਹੋ ਹੀ ਤੁਹਾਡਾ ਪੱਤਰਕਾਰ ਹੀਰਾ ਸਿੰਘ ਤਲਵੰਡੀ ਹੋਊਗਾ ਤੇ ਇਹੋ ਹੀ ਸਾਡੇ ਮਾਣਯੋਗ ਸ਼ਖਸ ਹੋਣਗੇ। ਆ ਕੇ ਕਵਾਂਗੇ ਕਿ ਸਰ, ਤੁਸੀਂ ਉਦੋਂ ਆਪਾਂ ਗੱਲਾਂ ਕੀਤੀਆਂ ਸੀਗੀਆਂ ਤੇ ਪਲੀਜ਼ ਤੁਹਾਡੇ ਧਿਆਨ 'ਚ ਦੁਬਾਰਾ ਲਿਆਉਣ ਲੱਗੇ ਹਾਂ ਤੇ ਕੰਮ ਕਰਵਾ ਕੇ ਦਿਓ। ਧੰਨਵਾਦ। ਔਰ ਬਹੁਤ ਫਿਰ ਧੰਨਵਾਦੀ ਹਾਂ ਇਸ ਪਰਸਨੈਲਿਟੀ ਦਾ, ਇਸ ਹਸਤੀ ਦਾ, ਜਿਨ੍ਹਾਂ ਨੂੰ ਕੋਈ ਟਾਈਮ ਦਿੱਤਾ ਅੱਜ ਸਾਨੂੰ, ਸਰਦਾਰ ਮਾਣਯੋਗ ਹਰਬੀਰ ਸਿੰਘ ਬਬਲੂ ਸਿੰਧੀ ਰਮਦਾਸ ਜੀ ਦਾ। ਧੰਨਵਾਦ ਜੀ। ਤੁਹਾਡਾ ਛੋਟਾ ਵੀਰ ਪੱਤਰਕਾਰ ਹੀਰਾ ਸਿੰਘ ਤਲਵੰਡੀ।